ਜੇਲ੍ਹ ਰੋਡ ਦੇ ਉੱਤੇ ਡੋਮੀਨੋਜ਼ ਰੈਸਟੋਰੈਂਟ ਹੈ। ਇੱਥੇ ਜੋ ਇਨਫੋਰਮੇਸ਼ਨ ਆਈ ਸੀ ਵੀ ਦੋ ਮੁੰਡੇ ਮੋਟਰਸਾਈਕਲ ਤੇ ਆਏ ਤੇ ਉਹਨਾਂ ਨੇ ਇੱਕ ਫਾਇਰ ਕੀਤਾ ਜਿਹੜਾ ਸ਼ੀਸ਼ੇ 'ਚ ਹਿੱਟ ਕੀਤਾ ਸੀ ਤੇ ਉਹ ਤੋਂ ਬਾਅਦ 'ਚ ਉਹ ਚਲੇ ਗਏ। ਇਹ ਵੈਰੀਫਾਈ ਕਰ ਰਹੇ ਸਾਰਾ ਹੀ ਵੀ ਇਹ ਜਿਹੜਾ ਫਾਇਰ ਹੈ ਕਿਉਂ ਕੀਤਾ।
ਕੋਈ ਥ੍ਰੈਟ ਵਗੈਰਾ ਤੇ ਨਹੀਂ ਇਹਨਾਂ ਨੂੰ ਪਹਿਲੇ?
ਤੇ ਉਹ ਵੀ ਸਾਰਾ ਵੈਰੀਫਾਈ ਕਰ ਰਹੇ ਆ, ਸਾਰਾ ਕਰਕੇ ਫਿਰ ਤੁਹਾਨੂੰ ਡਿਟੇਲ 'ਚ ਦੱਸਾਂਗੇ।
ਕੀ ਕਹਿਣਾ ਚਾਹੋਗੇ?
ਬੜੀ ਚਿੰਤਾ ਦੀ ਗੱਲ ਹੈ ਕਿ ਗੁਰਦਾਸਪੁਰ ਸ਼ਹਿਰ ਦੇ ਵਿੱਚ ਕਦੀ ਇਹੋ ਜਿਹੀਆਂ ਘਟਨਾਵਾਂ ਨਹੀਂ ਸੁਣੀਆਂ। ਤੁਸੀਂ ਦੇਖ ਸਕਦੇ ਹੋ ਕਿ 2 ਦਿਨ ਤੋਂ ਲਗਾਤਾਰ ਇਹ ਤੀਜੀ ਘਟਨਾ ਵਾ। ਤੇ ਲਾਅ ਐਂਡ ਆਰਡਰ ਦੀ ਗੱਲ ਕਰੀਏ ਤੇ ਲਾਅ ਐਂਡ ਆਰਡਰ ਦੇਖ ਹੀ ਨਹੀਂ ਰਿਹਾ ਕਿਤੇ। ਕੋਈ ਅਜੇ ਤੱਕ ਕੇਸ ਟਰੇਸ ਨਹੀਂ ਹੋਇਆ। ਜਿੰਨੀਆਂ ਗੋਲੀਆਂ ਪਿੱਛੇ ਚੱਲੀਆਂ, ਉਹ ਵੀ ਨਹੀਂ ਟਰੇਸ ਕਰ ਸਕੇ। ਸੋ ਅੱਜ ਦੇ ਸਮੇਂ ਵਿੱਚ ਲੋਕ ਜਿਹੜੇ ਨੇ ਅਸੁਰੱਖਿਅਤ ਮਹਿਸੂਸ ਕਰ ਰਹੇ ਨੇ। ਸਾਰੀਆਂ ਦੁਕਾਨਾਂ ਪ੍ਰੋਪਰ ਡਰਦੇ ਸਾਰੇ ਸ਼ਹਿਰੀ ਹੁਣੇ ਹੀ ਬੰਦ ਕਰਕੇ ਘਰਾਂ ਨੂੰ ਚਲੇ ਗਏ। ਜੇ ਇਸ ਤਰ੍ਹਾਂ ਹੀ ਕੰਮ ਚੱਲਦਾ ਰਿਹਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਜਿਹੜੇ ਨੇ ਉਹ ਦੁਕਾਨਾਂ ਖੋਲ੍ਹਣ ਤੋਂ ਵੀ ਡਰਨਗੇ ਤੇ ਲੋਕ ਕਿੱਦਾਂ ਬਿਜ਼ਨਸ ਕਰਨਗੇ? ਸੋ
ਇੱਕ ਦਿਨ ਦਾ ਗੈਪ ਵੀ ਨਹੀਂ ਪਿਆ, ਰਾਤੀ 2:30 ਵਜੇ ਉੱਥੇ ਬੱਸ ਸਟੈਂਡ ਲਾਗੇ ਗੋਲੀ ਚੱਲੀ ਆ, 2 ਦਿਨ ਪਹਿਲੇ ਹੀ ਉਸੇ ਹਫਤੇ ਜੇਲ੍ਹ ਰੋਡ ਤੇ ਚੱਲੀ ਸੀ।
ਭਾਜੀ, ਅੱਗੇ ਤੇ ਕਦੀ ਜਦੋਂ ਅਖਬਾਰ ਪੜ੍ਹਦੇ ਸੀ ਸਵੇਰੇ, ਕਦੀ ਕਦੀ ਸੁਣੀਦਾ ਸੀ ਵੀ ਆਹ ਗੋਲੀ ਚੱਲ ਗਈ ਆ, ਉਹ ਵੀ ਕੋਈ ਰੰਜਿਸ਼ ਕਰਕੇ। ਅੱਜ ਤੇ ਅਨੇਕਾਂ ਗੋਲੀਆਂ ਚੱਲ ਰਹੀਆਂ, ਸਮਝ ਹੀ ਨਹੀਂ ਆ ਰਹੀ ਵੀ ਬਣ ਕੀ ਰਿਹਾ, ਪੰਜਾਬ ਕਿੱਧਰ ਨੂੰ ਜਾ ਰਿਹਾ। ਜੇ ਪੰਜਾਬ ਇਦਾਂ ਹੀ ਚੱਲਦਾ ਰਿਹਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਲੋਕਾਂ ਨੂੰ, ਹੁਣ ਮੈਂ ਪਰਸੋਂ ਜਿਹੜਾ ਵਾ ਐਸਐਸਪੀ ਦਫ਼ਤਰ ਦਾ ਵੀ ਘਿਰਾਓ ਕਰਾਂਗੇ ਯੂਥ ਕਾਂਗਰਸ ਵੱਲੋਂ, ਵੱਡੇ ਨੌਜਵਾਨ ਸਾਰੇ ਇਕੱਠੇ ਕਰਕੇ ਪੁਲਿਸ ਨੂੰ ਵੀ ਹਿਲਾਵਾਂਗੇ ਵੀ ਜੇ ਲੋਕ ਜਿਹੜੇ ਆ ਜਿੱਥੇ ਵਸੋਂ ਵਾਲੇ ਏਰੀਆ ਉੱਥੇ ਵੀ ਸੁਰੱਖਿਅਤ ਨਹੀਂ, ਫਿਰ ਕਿੱਦਾਂ ਸੁਰੱਖਿਅਤ ਆ? ਆਪਾਂ ਇਹ ਨਹੀਂ ਕੱਲਾ ਵੀ ਥਾਣੇ ਦੀਆਂ ਦੀਵਾਰਾਂ ਉੱਚੀਆਂ ਕਰ ਲਈਏ ਤੇ ਆਪਾਂ ਲੋਕ ਜਿਹੜੇ ਨੇ ਉਹ ਇਹਨਾਂ ਦੇ ਹੱਥਾਂ ਦੇ ਵਿੱਚ ਨੇ। ਜੇ ਇਹਨਾਂ ਦੇ ਹੱਥਾਂ ਵਿੱਚ ਸੇਫ ਨਹੀਂ, ਇਹ ਆਪ ਹੀ ਸੇਫ ਨਹੀਂ ਤੇ ਫਿਰ ਲੋਕਾਂ ਨੂੰ ਕਿੱਦਾਂ ਸੇਫ ਕਰਨਗੇ? ਸੋ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ ਕਿ ਥੋੜਾ ਜਿਹਾ ਆਪਣੇ ਆਫਿਸ ਚੋਂ ਨਿਕਲ ਕੇ ਲੋਕਾਂ ਦੇ ਵਿੱਚ ਵਿਚਰੋ, ਲੋਕਾਂ ਨੂੰ ਥੱਲੜਲੇ ਪੱਧਰ ਤੱਕ ਵੇਖੋ ਵੀ ਕੀ ਬਣ ਰਿਹਾ। ਲੋਕ ਕੰਪਲੇਂਟ ਕਰਨ ਤੋਂ ਵੀ ਡਰ ਰਹੇ ਨੇ। ਕਈ ਕਈ ਪੁਲਿਸ ਵਾਲੇ ਜਿਹੜੇ ਦੱਬੀ ਜ਼ਬਾਨ 'ਚ ਕਹਿੰਦੇ, "ਯਾਰ ਵੇਖ ਲਓ, ਜੇ ਮੁੱਕਦਾ ਤੁਹਾਨੂੰ ਤੇ ਆਪ ਹੀ ਬਹਿ ਕੇ ਮੁਕਾ ਲਓ, ਅਸੀਂ ਕੀ ਕਰੀਏ?" ਸੋ ਬੜੀ ਇਹ ਚਿੰਤਾ ਦਾ ਵਿਸ਼ਾ ਵਾ। ਗੁਰਦਾਸਪੁਰ ਦੇ ਵਿੱਚ ਜਿੰਨੀ ਮੇਰੀ ਲਾਈਫ ਆ, ਮੈਂ ਨਹੀਂ ਕਦੀ ਇਸ ਤਰ੍ਹਾਂ ਦਾ ਦੇਖਿਆ ਵੀ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰੀਆਂ ਹੋਣ। ਸੋ ਆਉਣ ਵਾਲੇ ਸਮੇਂ ਦੇ ਵਿੱਚ ਇਸ ਗੱਲ ਦਾ ਸਾਨੂੰ ਸੰਘਰਸ਼ ਵੀ ਕਰਨਾ ਪੈਣਾ। ਪਰਸੋਂ ਜਿਹੜਾ ਵਾ ਆਪਾਂ ਪ੍ਰੋਗਰਾਮ ਉਲੀਕ ਕੇ ਐਸਐਸਪੀ ਦਫ਼ਤਰ ਦਾ ਵੀ ਘਿਰਾਓ ਕਰਾਂਗੇ ਇਸ ਸੰਬੰਧੀ।
ਮੇਰਾ ਨਾਮ ਅਨਮੋਲ ਹੈ। ਇੱਥੇ ਜਦੋਂ ਮੈਂ ਆਇਆ ਤਾਂ ਮੈਨੂੰ ਠਾਹ ਦੀ ਆਵਾਜ਼ ਆਈ ਬਸ, ਤੇ ਜਦੋਂ ਮੈਂ ਅੰਦਰ ਆਇਆ ਤੇ ਦੇਖਿਆ ਸ਼ੀਸ਼ਾ ਤਿੜਕਿਆ ਦਾ ਸੀ।
ਦੇਖੇ ਬੰਦੇ ਤੁਸੀਂ?
ਤੇ ਮੈਂ ਨਹੀਂ ਦੇਖਿਆ ਕਿਸੇ ਨੂੰ, ਮੈਨੂੰ ਬਸ ਆਵਾਜ਼ ਆਈ। ਤੇ ਜਦੋਂ ਮੈਂ ਅੰਦਰ ਆਇਆ, ਗੈਸਟ ਜਿਹੜੇ ਸਾਰੇ ਡਰ ਕੇ ਤੇ ਇੱਥੇ ਵੜ ਗਏ ਸੀ। ਬਸ ਇੰਨੀ ਗੱਲ।